ਕਹਿੰਦੇ ਨੇ ਕਿ ਅਸੀਂ ਜ਼ੋਰ ਤਾਂ ਪੂਰਾ ਲਾਉਂਦੇ ਹਾਂ, ਪਰ ਸਾਡੀ ਅੱਗੇ ਸੁਣੀ ਨਹੀਂ ਜਾਂਦੀ। ਇਹ ਬਿਲਕੁਲ ਸੱਚ ਗੱਲ ਹੈ। ਜੇਕਰ ਕੋਈ ਕੌਮ ਦਾ ਆਗੂ ਸਿਰ ਧੜ ਦੀ ਬਾਜੀ ਲਾਉਂਦਾ ਹੈ ਤਾਂ ਉਹ ਸਰਦਾਰ ਸਿਮਰਨਜੀਤ ਸਿੰਘ ਮਾਨ ਹੈ। ਅੱਸੀ ਸਾਲ ਦੀ ਉਮਰ ਵਿੱਚ ਉਹ ਰੋਜ਼ ਕਿਤੇ ਨਾ ਕਿਤੇ ਨਿਕਲਿਆ ਹੁੰਦਾ ਹੈ ਕੌਮ ਦੀ ਬਾਗਡੋਰ ਵਾਸਤੇ, ਜਾਂ ਸੰਗਰੂਰ ਦੀ ਸੀਟ ਵਾਸਤੇ, ਚਾਹੇ ਦਿੱਲੀ ਪਾਰਲੀਮੈਂਟ ਵਾਸਤੇ। ਜੇ- ਜੇਕਰ ਨਿਕਲ ਨਹੀਂ ਰਹੇ ਤਾਂ ਸਾਡੇ ਵਰਗੇ ਜੋ ਪੈਂਤੀ ਪੈਂਤੀ ਤੀਹ ਸਾਲ ਦੇ ਹਲੇ ਜਵਾਨੀ ਭਰ ਉਮਰ ਵਿੱਚ ਵੀ ਇੱਕ ਦਿਨ ਆ ਕੇ ਸਟੇਜ ਤੋਂ ਬੋਲ ਜਾਂਦੇ ਹਨ ਤੇ ਉਹੀ ਫੋਟੋ ਵੀਡੀਓ ਨੂੰ ਮਹੀਨਾ ਮਹੀਨਾ ਪਾ ਕੇ ਦਿਖਾਈ ਜਾਂਦੇ ਹਨ ਕਿ ਅਸੀਂ ਹਾਜ਼ਰੀ ਲਵਾ ਕੇ ਗਏ ਹਾਂ। ਨੌਜਵਾਨ ਵੀਰੋ, ਆਪਣੀ ਹਾਜ਼ਰੀ ਨਾਲ ਜਿਵੇਂ ਵੋਟਾਂ ਵਿੱਚ ਕਹਿੰਦੇ ਹੁੰਦੇ ਆ ਕਿ ਵੋਟ ਪਾਉਣੀ ਨਹੀਂ, ਵੋਟ ਪਵਾਉਣੀ ਵੀ ਹੈ, ਇਸੇ ਤਰੀਕੇ ਨਾਲ ਆਪਾਂ ਨੇ ਇਕੱਲਿਆਂ ਨੇ ਹਾਜ਼ਰੀ ਨਹੀਂ ਭਰਨੀ, ਇੱਥੇ ਹੋਰ ਨੌਜਵਾਨਾਂ ਨੂੰ ਪ੍ਰੇਰ ਕੇ ਹਾਜ਼ਰੀ ਭਰਾਉਣੀ ਹੈ। ਜੇਕਰ ਗੱਲ ਕਰੀਏ ਭੰਡੀ ਪ੍ਰਚਾਰ ਦੀ, ਆਪਾਂ ਕਿਸੇ ਦਾ ਭੰਡੀ ਪ੍ਰਚਾਰ ਨਹੀਂ ਕਰਨਾ, ਪਰ ਆਪਾਂ ਨੂੰ ਗੁਰੂ ਗੁਰੂ ਗੋਬਿੰਦ ਸਿੰਘ ਦਾ ਹੁਕਮ ਹੈ ਕਿ ਸਿੱਖ ਨੇ ਰਾਜਨੀਤੀ ਪੜ੍ਹਨੀ ਹੈ। ਰਾਜਨੀਤੀ ਕੀ ਪੜ੍ਹਨੀ ਹੈ, ਆਪਾਂ ਨੇ ਆਪਣੇ ਦਿਮਾਗ ਵਿੱਚ ਰੱਖਣਾ ਹੈ ਕਿ ਕਿਹਨਾਂ ਲੋਕਾਂ ਨੇ ਆਪਣੇ ਨਾਲ ਕਿਹੋ ਜਿਹਾ ਵਰਤਾਰਾ ਕਰਿਆ। ਗੁਰਬਾਣੀ ਦਾ ਪ੍ਰਮਾਣ ਹੈ, ਗੁਰਮੁਖ ਵੈਰ ਵਿਰੋਧ ਗਵਾਵੈ। ਸਭ ਤੋਂ ਪਹਿਲਾਂ ਆਪਾਂ ਗੁਰਮੁਖ ਬਣੀਏ ਤੇ ਵੈਰ ਵਿਰੋਧ ਕਿਵੇਂ ਦਾ ਗਵਾਉਣਾ ਹੈ, ਉਹਨਾਂ ਲੋਕਾਂ ਨਾਲ ਸਾਡਾ ਕੋਈ ਵੈਰ ਨਹੀਂ ਜਿਹੜੇ ਲੋਕ ਕੁਹਾੜੀ ਦੇ ਦਸਤੇ ਵਿੱਚ ਆਪ ਫਿੱਟ ਹੋ ਕੇ ਸਾਡੀਆਂ ਜੜ੍ਹਾਂ ਵਿੱਚ ਰੋਜ਼ ਟੱਕ ਮਾਰ ਰਹੇ ਹਨ। ਗੁਰੂ ਗੁਰੂ ਗੋਬਿੰਦ ਸਿੰਘ ਦਾ ਖਾਲਸਾ ਖੁਦ ਖੁਦਾ ਹੈ। ਅਸੀਂ ਜੋ ਵੀ ਮੰਗਣਾ ਹੈ ਗੁਰੂ ਗੋਬਿੰਦ ਸਿੰਘ ਤੋਂ ਮੰਗਣਾ ਹੈ। ਇਹਨਾਂ ਜੋ ਕੱਲ ਕਿਸੇ ਹੋਰ ਪਾੜੇ 'ਚ ਬੈਠੇ ਸੀ, ਅੱਜ ਕਿਸੇ ਹੋਰ ਪਾੜੇ 'ਚ ਬਹਿ ਕੇ ਬੈਠੇ ਹਨ, ਸਾਡਾ ਇਹਨਾਂ ਨਾਲ ਕੋਈ ਵਾਹ ਵਾਸਤਾ ਨਹੀਂ ਹੈ। ਜੇਕਰ ਕੌਮੀ ਇਨਸਾਫ ਮੋਰਚਾ ਅੱਜ ਥੋੜਾ ਢਹਿੰਦੀ ਕਲਾ ਵਿੱਚ ਗਿਆ ਹੈ ਤਾਂ ਉਸ ਦੇ ਵਿੱਚ ਉਹਨਾਂ ਆਗੂਆਂ ਦਾ ਕਸੂਰ ਹੈ, ਉਹਨਾਂ ਵਕੀਲਾਂ ਦਾ ਕਸੂਰ ਹੈ ਜਿਹੜੇ ਆਪਣੇ ਆਪ ਨੂੰ ਧਰਮੀ ਆਗੂ ਕਹਿੰਦੇ ਸੀ, ਧਰਮੀ ਬਾਪੂ ਕਹਿੰਦੇ ਸੀ। ਪਰ ਜਦੋਂ ਅੰਮ੍ਰਿਤਪਾਲ ਅਠਾਰਾਂ ਮਾਰਚ ਦੀ ਗੱਲ ਹੈ, ਜਦੋਂ ਸੋਹਾਣੇ ਮੋਰਚਾ ਲੱਗਿਆ ਤਾਂ ਸਾਰੇ ਨੌਜਵਾਨ ਕੌਮੀ ਇਨਸਾਫ ਮੋਰਚੇ ਵਿੱਚੋਂ ਉੱਠ ਕੇ ਸੋਹਾਣੇ ਗੁਰਦੁਆਰਾ ਸਾਹਿਬ ਅੱਗੇ ਬੈਠ ਗਏ। ਇਹ ਗੱਲ ਅੱਜ ਤੁਹਾਨੂੰ ਮੈਂ ਪਹਿਲੀ ਵਾਰ ਇੱਥੇ ਸਪਸ਼ਟ ਰੂਪ ਵਿੱਚ ਦੱਸਣਾ ਚਾਹੁੰਦਾ ਹਾਂ ਕਿ ਕਿਤੇ ਇਹ ਜੋ ਨੌਜਵਾਨ ਇੱਥੇ ਬੈਠੇ ਹਨ, ਇਹਨਾਂ ਦੇ ਮਨ ਵਿੱਚ ਕੋਈ ਹਰਖ ਹੋਵੇਗਾ ਕਿ ਕੌਮੀ ਇਨਸਾਫ ਮੋਰਚੇ ਨੇ ਅੰਮ੍ਰਿਤਪਾਲ ਬਾਰੇ ਕੋਈ ਕਾਲ ਨਹੀਂ ਦਿੱਤੀ। ਦੇਖੋ, ਗੱਲ ਕਰੀਏ ਜੋ ਮੋਰਚੇ ਦੇ ਆਗੂ ਸਨ, ਉਹ ਇੱਕ ਕਮਰੇ ਵਿੱਚ ਬੈਠ ਕੇ ਮੀਟਿੰਗ ਕਰੀ ਗਏ। ਉਹਨਾਂ ਵਿੱਚ ਕੌਣ ਸੀ? ਜੋ ਮੋਰਚੇ ਦੇ ਇਕੱਤੀ ਮੈਂਬਰੀ ਕਮੇਟੀ ਦੇ ਕੁਝ ਮੈਂਬਰ, ਕੁਝ ਵਕੀਲ ਜੋ ਕਹੀ ਗਏ ਰੁਕੋ, ਅਸੀਂ ਤੁਹਾਨੂੰ ਕੋਈ ਕਾਲ ਦੇਵਾਂਗੇ। ਪਰ ਨੌਜਵਾਨਾਂ ਨੇ ਆਪਣੇ ਆਪ ਸੋਹਾਣੇ ਗੁਰਦੁਆਰਾ ਸਾਹਿਬ ਸਿੰਘ ਸ਼ਹੀਦਾਂ ਮੋਹਾਲੀ ਏਅਰਪੋਰਟ ਰੋਡ ਤੇ ਜਗ੍ਹਾ ਰੋਕੀ।
ਤੇ ਨੌਜਵਾਨਾਂ ਨੇ ਬਾਰ-ਬਾਰ ਇਹ ਗੱਲ ਦਿੱਤੀ ਕਿ ਜੋ ਅਸੀਂ ਕੌਮੀ ਇਨਸਾਫ ਮੋਰਚੇ ਦਾ ਹਿੱਸਾ ਹਾਂ ਤੇ bhai amritpal singh ਵੀ ਸਾਡਾ ਹਿੱਸਾ ਹੈ। ਪਰ ਕੁਝ ਸਰਕਾਰੀ ਆਗੂ ਵਿੱਚੇ ਸੋਹਾਣਾ ਗੁਰਦੁਆਰਾ ਦੀ ਕਮੇਟੀ, ਜੋ ਕਿ ਬਲਬੀਰ ਬੀਜੇਪੀ ਕਾਂਗਰਸ ਵਾਲੇ ਸਾਰਿਆਂ ਨੂੰ ਸਰੋਪੇ ਦਿੰਦੀ ਫਿਰਦੀ ਹੈ, ਉਸ ਕਮੇਟੀ ਨੇ ਨੌਜਵਾਨਾਂ ਤੇ ਡਾਂਗਾ ਫੇਰੀਆਂ। ਇਸ ਵਿੱਚ ਮੋਰਚੇ ਵਾਲਿਆਂ ਦਾ ਕਸੂਰ ਘੱਟ ਹੈ ਤੇ ਕੌਮ ਜੋ ਸੋਹਾਣੇ ਗੁਰਦੁਆਰੇ ਦੀ ਕਮੇਟੀ ਹੈ, ਜੋ ਸਿੰਘ ਸ਼ਹੀਦਾਂ ਦੇ ਨਾਮ ਤੇ ਕਰੋੜਾਂ ਖਰਬਾਂ ਰੁਪਇਆ ਬਜਟ ਲੈਂਦੀ ਹੈ, ਉਸ ਨੇ ਨੌਜਵਾਨਾਂ ਤੇ ਡਾਂਗਾ ਫੇਰੀਆਂ ਤੇ ਸ਼ਾਮ ਨੂੰ ਲੰਗਰ ਤੱਕ ਦਾ ਪ੍ਰਬੰਧ ਵੀ ਨਹੀਂ ਕਰਕੇ ਦਿੱਤਾ। ਸੋ ਨੌਜਵਾਨੋ, ਸਾਰਿਆਂ ਸੰਗਤਾਂ ਨੂੰ ਬੇਨਤੀ ਹੈ, ਬੇਸ਼ੱਕ ਆਪਾਂ ਨੇ ਸਾਰਿਆਂ ਦਾ ਸਾਥ ਲੈਣਾ ਹੈ, ਪਰ ਆਪਾਂ ਨੇ ਇਹ ਦੇਖਣਾ ਹੈ ਕਿ ਇਹ ਲੋਕ ਕਿਹੜੇ ਪਾੜੇ ਵਿੱਚ ਖੜੇ ਹਨ। ਕਿਤੇ ਉਹੀ ਲੋਕ ਤਾਂ ਨਹੀਂ ਜਿਹੜੇ ਕਹਿੰਦੇ ਸੀ ਕਿ ਜੇ ਸਾਡੀ ਸਰਕਾਰ ਹੁੰਦੀ ਅਸੀਂ ਅੰਮ੍ਰਿਤਪਾਲ ਨੂੰ ਕੱਦਾ ਸਲਾਖਾਂ ਪਿੱਛੇ ਗੇਰ ਦੇਣਾ ਸੀ, ਜੇ ਸਾਡੀ ਸਰਕਾਰ ਹੁੰਦੀ ਅਸੀਂ ਅੰਮ੍ਰਿਤਪਾਲ ਨੂੰ ਦਸ ਮਿੰਟ ਵਿੱਚ ਲੋਡ ਕਰ ਦੇਣਾ ਸੀ। ਸੋ ਨੌਜਵਾਨੋ, ਜਦੋਂ ਅਸੀਂ ਕਾਂਗ ਬਾਦਲ ਦਾ ਵਿਰੋਧ ਕਰਦੇ ਹਾਂ, ਅਸੀਂ ਨੌਜਵਾਨ ਮੋਰਚੇ ਵੱਲੋਂ ਨਹੀਂ, ਤਾਂ ਸਾਨੂੰ ਕਿਹਾ ਜਾਂਦਾ ਹੈ ਕਿ ਤੁਸੀਂ ਕਾਂਗਰਸ ਦੇ ਏਜੰਟ ਹੋ। ਬਿਲਕੁਲ ਨਹੀਂ, ਨਾ ਅਸੀਂ ਕਾਂਗਰਸ ਦੇ ਏਜੰਟ ਹਾਂ, ਨਾ ਅਸੀਂ ਬਾਦਲ ਦੇ ਏਜੰਟ ਹਾਂ। ਅਸੀਂ ਗੁਰੂ ਗੋਬਿੰਦ ਸਿੰਘ ਦੇ ਪੁੱਤਰ ਹਾਂ, ਬਾਬਾ ਜਰਨੈਲ ਸਿੰਘ ਦੇ ਵਾਰਸ ਹਾਂ। ਅਸੀਂ ਜਿਵੇਂ ਉਹਨਾਂ ਨੇ ਖਾਲਸੇ ਰਾਜ ਦੀ ਗੱਲ ਕੀਤੀ, ਜਿਵੇਂ ਉਸੇ ਲਹਿਰ ਨੂੰ ਬਾਈ ਦੀਪ ਸਿੱਧੂ ਨੇ, ਉਸੇ ਲਹਿਰ ਨੂੰ bhai amritpal singh ਨੇ ਖਾਲਸੇ ਰਾਜ ਦੀ ਗੱਲ ਕੀਤੀ, ਅਸੀਂ ਉਸੀ ਉਹੀ ਖਾਲਸੇ ਰਾਜ ਦੀ ਗੱਲ ਕਰਾਂਗੇ। ਬੇਸ਼ੱਕ ਸਾਨੂੰ ਹਲੇ ਹੋਰ ਪੰਜਾਹ ਸਾਲ ਲੱਗ ਜਾਣ, ਸੌ ਸਾਲ ਲੱਗ ਜਾਵੇ, ਪਰ ਅਸੀਂ ਇਹ ਹਿੰਦੁਸਤਾਨ ਦੀ ਈ ਨਹੀਂ ਭੁੱਲਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।